ਹਾਂ ਜੀ ਕਰਨਜੀ ਜੋ ਨਗਰ ਮਕਸਦ ਤੋਂ ਸ਼ਹਿਰ ਦੇ ਨਜਾਇਜ਼ ਕਬਜ਼ੇ ਖਾਦੀ ਕਰਵਾਈ ਜਾ ਰਹੀ ਹੈ ਕਿਹੜੇ ਕਿਹੜੇ ਏਰੀਆ ਦੇ ਵਿੱਚ ਕਰਵਾਏ ਗਏ ਔਰ ਕਿਹੜੇ ਕਿਹੜੇ ਏਰੀਆ ਦੇ ਵਿੱਚ ਗਾਂ ਲਗਾਤਾਰ ਨਿਯੁਕਤ ਰਹੀ ਹੈ ਜਦੋਂ ਸਾਰੇ ਪੰਜਾਬ ਸੂਕਾਪੀਨ ਹਦਾਇਤਾਂ ਤੇ ਉਤੋਂ ਹੀ ਦੇਸ਼ ਆਏ ਵੇ ਅਸੀਂ ਸਾਉਂ ਤਾਂ ਸਾਉਂ ਜਿਹੜੇ ਨਜਾਇਜ਼ ਕਬਜ਼ੇ ਜੋ ਟਰੈਕ ਚ ਲਿਕਨ ਬੰਦਾ ਉਹ ਸਾਰੇ ਖਾਦੀ ਕਰਾਏ ਜਾਣ ਇਹ ਉਸ ਹਦੇਸ਼ ਦੇ ਵਿੱਚ ਹੀ ਹੋ ਰਿਹਾ ਸਾਡਾ ਨਗਰ ਕੌਂਸਲ ਦਾ ਕੋਈ ਰੋਲ ਨਹੀਂ ਮੈਂ ਆਪਦੇ ਨੰਬਰ ਬਣਾਉਣ ਦੀ ਖਾਤਰ ਕਈ ਜਾਵਾਂਗੇ ਅਸੀਂ ਕਰਾਉਣੇ ਆ ਅਤਿ ਸੂਯੋ ਯੂ ਦੇ ਰਹਿਆਂ ਜੋ ਜੋ ਸਾਡੇ ਮਲਾਜ ਜਾਂਦੇ ਆ ਜਾਂ ਵੀਕਲ ਸਾਡੇ ਜਾਂਦੇ ਹੋ ਸਾਰੇ ਸਾਡੇ ਜਾ ਰਹੇ ਆ ਪਰ ਅਸੀਂ ਕਿਸੇ ਗਰੀਬ ਦੀ ਰੋਟੀ ਦੀ ਲੱਤ ਮਾਰ ਕੇ ਰਾਜੀ ਨਹੀਂ ਅਸੀਂ ਪਹਿਲਾਂ ਹੀ ਬੇਨਤੀ ਕਰਦੇ ਆ ਵੀ ਪਹਿਲਾਂ ਥਰੇਕ ਨੂੰ ਜਗ੍ਹਾ ਦਿੱਤੀ ਜਾਵੇ ਉਸ ਤੋਂ ਬਾਅਦ ਉਹਨੂੰ ਜਾੜਾ ਜਾਵੇ ਜਾਂ ਸਟੂਨ ਪਲਸਪ ਕੀਤਾ ਜਾਵੇ ਐਮਐਲ ਸਾਹਿਬ ਨਾਲ ਗੱਲ ਹੋਈ ਸੀ ਉਹਨਾਂ ਦੀ ਸੋਚਣੀ ਵੀ ਇਹੀ ਹੈ ਮੈਂ ਹਾਲਾਂਕਿ ਮੈਂ ਆਪੋਜੀਸ਼ਨ ਚਾ ਮੈਂ ਉਹਨੂੰ ਵੀ ਬਰਾਇ ਕਰਾਂ ਉਹਨਾਂ ਨੇ ਵੀ ਇਹੀ ਕਿਹਾ ਸੀ ਵੀ ਇਹਨਾਂ ਨੂੰ ਸੈੱਟ ਕਰਕੇ ਪਰ ਉਤੋਂ ਥੋੜਾ ਜਿਹਾ ਆਹ ਬਟੰਡੇ ਵੀ ਤੁਸੀਂ ਵੇਖਿਆ ਹੋਣਾ ਤੇ ਨੂਰੀ ਲੱਗਦੀਆਂ ਬਟੰਡੇ ਵੀ ਖਾਲੀ ਕਰਾ ਰਹੇ ਜੈਤੋ ਵੀ ਖਾਲੀ ਕਰਾਇਆ ਕੋੜ ਕੋੜੀ ਵੀ ਇੱਕ ਦੋ ਨੇ ਖਾਲੀ ਕਰਾਉਣ ਲੱਗੇ ਆ ਉਹ ਸਾਰੇ ਪੰਜਾਬ ਦੇ ਵਿੱਚ ਇਹ ਮੈਂ ਚੱਲ ਰਹੀ ਹੈ ਉਹਦੇ ਵਿੱਚ ਸਾਰੇ ਇਹਨਾਂ ਨੂੰ ਬੇਨਤੀ ਕੀਤੀ ਸੀ ਪਹਿਲਾਂ ਨੋਟਸ ਕੱਢੇ ਸੀ ਨੋਟਸ ਤੋਂ ਬਾਅਦ ਇਹਨਾਂ ਨੂੰ ਜਵਾਨੀ ਜਿਵੇਂ ਅਸੀਂ ਰਿਟਰਨ ਇਹਨਾਂ ਨੂੰ ਭੇਜਿਆ ਜਵਾਨੀ ਕਹਿ ਕੇ ਆਏ ਆ ਵੀ ਇਹਨਾਂ ਮਰਪਾ ਕਰਪਾ ਕਰ ਤੁਮ ਸ਼ਰਪ ਕੀਤਾ ਜਾਵੇ ਬਾਕੀ ਜਿਹੜੇ ਸਾਹਮਣੇ ਦੁਕਾਨਦਾਰ ਨੇ ਸਾਡੇ ਸਨ ਬੇ ਪ੍ਰੋਬਲਮ ਆ ਉੱਥੇ ਸੋ ਮੰਨੇ ਦੁਕਾਨਦਾਰ ਕੋ 25000 ਰਾਇ ਪਰਦਾ ਕੋ 30 ਪਰਦਾ 5000 ਰਾਇ ਪਰਦਾ ਉਹ ਜੇ ਕੋਈ ਚੀਜ਼ 50000 50 ਰੁਪਏ ਦੀ ਵੇਚਦੇ ਆ ਤੇ ਇਹ ਉਹੀ ਚੀਜ਼ ਇਹਨਾਂ ਮਤੈ ਨੂੰ ਕਿਰਾਇਆ ਕੋ ਨਹੀਂ ਪਤਾ ਇਹ 10 ਰੁਪਏ ਦੀ ਵੇਚਦੇ ਆ ਕੁਆਲਿਟੀ ਮਾੜੀ ਹੋਣ ਕਰਕੇ ਚਲੋ ਉਹਨਾਂ ਦੀ ਕੁਆਲਿਟੀ ਬੈਟਰ ਹੁੰਦੀ ਐ ਉਹ ਵੀ ਇਕੱਠੇ ਹੋ ਗਿਆ ਸੌਣ ਮਲੇ ਜਾਂ ਮਲੇ ਸਾਹਮਣੇ ਮਲੇ ਉਹ ਇੱਕ ਉਹ ਇਸ਼ੂ ਹੀ ਸੀਗਾ ਜਿਵੇਂ ਆਮ ਟਰਾਲੀਆਂ ਬਣ ਕੇ ਪੱਕੀਆਂ ਟਰਾਲੀਆਂ ਉੱਥੇ ਲੱਗਦੀਆਂ ਉਹਦੇ ਚ ਕੁਝ ਹੋਰ ਜਿਹੜੀ ਮਗਰੋਂ ਵਿਜੀ ਸਾਹਬ ਦੀ ਚਿੱਠੀ ਵੀ ਆਈ ਐ ਸਾਨੂੰ ਵੀ ਇੱਥੇ ਕੋਈ ਗਲਤ ਕੰਮ ਹੁੰਦਾ ਨਸ਼ਾ ਵੇਚਦਾ ਜਾਂ ਕੋਈ ਉਹ ਵੀ ਕਈ ਕਈ ਕਾਰ ਪਰ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਟ੍ਰੈਫਿਕ ਚ ਵੀ ਕੰਨਾ ਪਾਵਾ ਉਹਦਾ ਕੰਮ ਕਰੀ ਜਾਓ ਉੱਥੇ ਜਿਹੜੀ ਰੇੜੀ ਲਾ ਲਓ ਕੱਢੀ ਪਰ ਉੱਤੇ ਛੱਤ ਪਾਉਂਦਾ ਕੋਈ ਜ਼ਕੀਰਕਾਰ ਨਹੀਂ ਪੱਕਾ ਜੀ ਤੇ ਇਹ ਜਿਹੜੀ ਠੰਡੀ ਸੜਕ ਤੇ ਨਜਾਇਜ਼ ਜਿਹੜੀ ਉੱਥੇ ਰੇੜੀਆਂ ਲੱਗਦੀਆਂ ਸੀ ਕਿ ਨਗਰ ਕੌਂਸਲ ਤੇਰੇ ਦਿਨ ਚਕਾਈਆਂ ਵੀ ਗਈ ਸੀ ਅੱਜ ਦੀ ਗੱਲ ਕਰੀ ਤਾਂ ਦੁਬਾਰਾ ਫਿਰ ਉਹ ਜਿਹੜੀਆਂ ਜਿਹੜੀਆਂ ਉੱਥੇ ਜਗ੍ਹਾ ਤੇ ਫਿਰ ਲੱਗ ਗਈਆਂ ਮੈਂ ਤੁਹਾਨੂੰ ਵੀ ਬਾਤ ਬਾਤ ਬੇਨਤੀ ਕਰਦਾ ਕੁਰੀ ਆਦਮੀ ਮੁੱਟੀ ਖਾਂਦਾ ਨਾ ਤਾਂ ਐਮਰ ਸਾਡੀ ਸੋਚਣੀ ਹੈ ਨਾ ਸਾਡੀ ਸੋਚ ਵੀ ਨਾਂ ਮੈਂ ਤਾਂ ਵੀਰ ਸਿੰਘ ਜੀ ਕਿੱਥੇ ਰਹੇ ਨਾਲ ਫ੍ਰੀਜ਼ ਕੋਡ ਦੇ ਰਹੇ ਨਾਲ ਅੱਜ ਜੋ ਨਗਰ ਕੌਂਸਲ ਵੱਲੋਂ ਕਾਰਵਾਈ ਕੀਤੀ ਗਈ ਹੈ ਕਾਂ ਇੱਥੇ ਕੋਟੇ ਜਿਹੜੇ ਆ ਚੱਕਵਾਏ ਗਏ ਆ ਕੀ ਕਹਿਣੇ ਦੇ ਬਾਰੇ ਇਹਦੇ ਬਾਰੇ ਇਹ ਹੀ ਕਹਿਣਾ ਵੀ ਸਾਡੀਆਂ ਰੇੜੀਆਂ ਤਾਂ ਲੱਗਣੀਆਂ ਚਾਹੀਦੀਆਂ ਨੇ ਦੇ ਦੇ ਸਾਡਾ ਛੱਤਾਂ ਦਾ ਕੰਮ ਸੀਗਾ ਛੱਤਾਂ ਦਾ ਛਿਲਵਾਤ ਨੇ ਕਾ ਬੋਖਾ ਸੀਗਾ ਤੁਹਾਡਾ ਸਾਡਾ ਫੜ ਫਲੋਟ ਦਾ ਇਹ ਕਿੰਨੇ ਦਿਨੋਂ ਕੰਮ ਕਰ ਰਹੇ ਸੀ ਇਹ ਹੋ ਗਏ ਸਾਨੂੰ 5-6 ਸਾਲ ਨਗਰ ਕੌਂਸਲ ਨੇ ਕੋਈ ਪਹਿਲਾਂ ਅਰਜ਼ੀ ਮੈਟ ਦਿੱਤਾ ਸੀਗਾ ਕੋਕੀ ਖਾਲੀ ਕਰਨ ਵਾਸਤੇ ਹੈਗਾ ਖਾਲੀ ਕਰਨਾ ਸੀ ਨਹੀਂ ਪਹਿਲਾਂ ਨਹੀਂ ਦਿੱਤਾ ਕੋਈ ਦੋ ਤਿੰਨ ਦਿਨਾਂ ਦੇ ਵਿੱਚ ਹੀ ਕੀਤਾ ਇਹਨਾਂ ਨੇ ਅੱਛਾ ਇਹਨੇ ਕੁ ਬੁੱਕੇ ਜਿਹੜੇ ਨਗਰ ਕੌਂਸਲ ਵੱਲ ਚੁਕਾਈ ਗਏ ਇਹ ਸਾਰੇ ਚੁਕਾਤੇ ਇੱਥੋਂ ਤਾਰੋਂ ਤੱਕ ਸਿਰੇ ਤੱਕ ਕੀ ਮੰਕਰ ਮੰਗਾਇ ਹੈ ਇਹ ਸਾਡੇ ਰੇੜੀਆਂ ਲੱਗੀਆਂ ਜਾਂ ਸਾਡੇ ਜੀ ਭਾਈ ਜੀ ਕੀ ਨਾਮ ਹੈ ਤੁਹਾਡਾ ਦਰਬਾਰ ਸਿੰਘ ਜੀ ਕਿਥੋਂ ਦੇ ਆਨੰਦ ਫਰੀਦਪੁਰ ਦੇ ਅੱਜ ਨਗਰ ਕੌਂਸਲ ਵੱਲੋਂ ਜੋ ਨਜਾਇਜ਼ ਕਬਜ਼ੇ ਜਿਹੜੇ ਖਾਲੀ ਕਰਵਾਈ ਜਾ ਰਹੀ ਹੈ ਤੇ ਉਹਦੇ ਚ ਤੁਹਾਡਾ ਖੋਖਾ ਵੀ ਜਿਹੜਾ ਹੈਗਾ ਪੰਨਿਆ ਗਿਆ ਹਾਂਜੀ ਪੰਨਿਆ ਗਿਆ ਜੀ ਕਿੰਨੇ ਦੇਰ ਤੋਂ ਕੰਮ ਕਰਦੇ ਸੀ ਇਹ 8 ਸਾਲ ਹੋ ਗਏ ਕਾਹਦਾ ਖੋਖਾ ਕਾਹਦਾ ਸੀਗਾ ਚਾਹਦਾ ਹੀ ਸੀਗਾ ਜੀ ਇਸ ਬਾਰੇ ਤੁਸੀਂ ਮਿਲੇ ਸੀ ਕਿਸੇ ਨੂੰ ਹਾਂ ਨੰਦੇ ਕੋਲੇ ਗਏ ਸੀ ਸਾਰੇ ਜਣੇ ਇਕੱਠੇ ਹੋ ਕੇ ਤੇ ਉਹ ਕਹਿੰਦੇ ਵੀਰਵਾਰ ਮੀਟਿੰਗ ਆ ਵੀਰਵਾਰ ਤੋਂ ਬਾਅਦ ਅਸੀਂ ਦੱਸਾਂਗੇ ਤੁਹਾਨੂੰ ਦੋ ਦਿਨਾਂ ਦਾ ਟਾਈਮ ਦੇਵਾਂਗੇ ਤੇ 15 ਮਿੰਟ ਮਗਰੇ ਤੁਰਿਆ ਆ ਮਗਰੇ ਜੀਸੀਪੀ ਆ ਉਹਨਾਂ ਨੇ ਨੇ ਪੁੱਛਿਆ ਦੱਸਿਆ ਨਾ ਕੋਈ ਟਾਈਮ ਦਿੱਤਾ ਤੇ ਸਾਰਾ ਸਮਾਨ ਭੰਦ ਗੇ ਫਰਿੱਜ ਵੀ ਭੰਦ ਗੇ ਸਾਰਾ ਮੇਰਾ ਨੰਸਾਨ ਘਟੂ ਘਟ ਲੱਖ ਡੇਢ ਲੱਖ ਦਾ ਕਰ ਗੇ ਮੈਂ ਬਸ ਆ ਫੈਂਸ ਤੇ ਪੈਸੇ ਫੜ ਫੜ ਮੇਰਾ ਨਾਮ ਹੈ ਰਾਜੂ ਭਾਈ ਇੱਥੇ ਲੋਕਲ ਹੀ ਆ ਜੀ ਸਾਡਾ ਇਹ ਰੋਟੀ ਦਾ ਹੋਟਲ ਸੀਗਾ ਜੀ ਔਰ ਨਾਲ ਇੱਥੇ ਸਾਨੂੰ ਹੋ ਹੀ ਗਈ 15 20 ਸਾਲ ਜੀ ਨਾ ਕਰ ਤੁਹਾਨੂੰ ਸਭ ਲੋਕ ਕੋਈ ਅਧਿਨਰ ਦਿੱਤਾ ਕਿ ਅਸੀਂ ਜਗਾ ਖਾਲੀ ਕਰਨਾ ਉਹਨਾਂ ਨੇ ਕਿਹਾ ਤਾਂ ਹੈਗਾ ਜੀ ਪਰ ਅਸੀਂ ਉਹਨਾਂ ਤੋਂ ਜਗਾ ਮੰਗਦੇ ਸੀ ਜੇ ਸਾਨੂੰ ਕੋਈ ਕਿਤੇ ਜਗਾ ਦਿੱਤੀ ਜਾਵੇ ਜੀ ਕੀ ਮਲਕੇ ਅਸੀਂ ਹੋਰ ਕਿਤੇ ਅੱਡਾ ਲਾ ਲਈਏ ਜੀ ਠੀਕ ਹੈ ਜੀ ਪੱਕੇ ਤੌਰ ਤੇ ਸਾਨੂੰ ਕੋਈ ਭਾਵੇਂ 5-5 ਫੁੱਟ ਦੀ ਜਗਾ ਦਿੱਤੀ ਜਾਵੇ ਠੀਕ ਹੈ ਜੀ ਕਿ ਸਾਡੇ ਬੱਚੇ ਭੁੱਖੇ ਨਾ ਮਰਨ ਠੀਕ ਹੈ ਜੀ ਪਰ ਸਾਨੂੰ ਉਹ ਕਹਿ ਕੇ ਚਲੇ ਜਾਂਦੇ ਸੀ ਕਿ ਪਰ ਉਹਨਾਂ ਨੇ ਸਾਡਾ ਕੋਈ ਮਸਲਾ ਹੱਲ ਨਹੀਂ ਕੀਤਾ ਅੱਜ ਮਲਕੇ ਸਾਨੂੰ ਕਿਹਾ ਤਾਂ ਆਈ ਸੀ ਉਹਨਾਂ ਨੇ 1-2 ਦਿਨ ਪਹਿਲਾਂ ਵੀ ਪਰ ਅਸੀਂ ਜਗਾ ਭਾਲਦੇ ਹੀ ਪਰ ਜਗਾ ਦਾ ਕੋਈ ਮਸਲਾ ਹੱਲ ਨਹੀਂ ਹੋਇਆ ਜੀ ਅੱਜ ਇੱਕੋ ਦਮ ਆਏ ਉਹਨਾਂ ਨੇ ਧਾਵਾ ਬੋਲਿਆ ਜੀ ਸਾਰਾ ਤੋਰ ਭੰਨ ਕੇ ਚਲੇ ਗਏ ਜੀ ਹੁਣ ਅਸੀਂ ਸਾਡੇ ਬੱਚੇ ਕਟੋ ਘਾਟੇ ਇੱਥੇ ਐਸ ਲਾਈਨ 'ਚ ਮੇਰੇ ਹਿਸਾਬ ਨਾਲ 1.5 200 ਅੱਡਾ ਸੀਗਾ ਜੀ ਜਿੱਦਾਂ ਦੇ ਬੱਚੇ ਸਾਰੇ ਬੇਰੋਜ਼ਗਾਰ ਹੋ ਗਏ ਜੀ ਭੁੱਖੇ ਮਰਨ ਨਾਲ ਤਰਾਰ ਤੇ ਆ ਗਏ ਬੰਦੇ ਜੀ ਤੁਹਾਡੀ ਆ ਗਈ ਠੀਕ ਹੈ ਜੀ ਬਾਕੀ ਤੁਸੀਂ ਦੇਖ ਹੀ ਰਹੇ ਹੋ ਸਾਰਾ ਸਿਸਟਮ ਸਾਰਾ ਕੁਝ ਤਬਾਹ ਕਰਤਾ ਜੀ ਸਾਡਾ ਫੱਕ ਦੇ ਵਿੱਚ ਵੇਖਣ ਪੈਂਦਾ ਸੀਗਾ ਟ੍ਰੈਫਿਕ ਦੇ ਵਿੱਚ ਤਾਂ ਕੋਈ ਵੇਖ ਨਹੀਂ ਪੈਂਦਾ ਹੀ ਇਹੀ ਤਾਂ ਸਾਈਡ ਤੇ ਹੀ ਗੱਡੀ ਕੋਤੋਂ ਚੱਲੋ ਕੋਈ ਲੱਗ ਵੀ ਜਾਂਦੀ ਛੜਕਦੇ ਹੀ ਕਹਿ ਕੇ ਪਿੱਛੇ ਵੀ ਕਰਵਾਉਂਦੇ ਸੀ ਕਿਸੇ ਟਾਈਮ ਕੋਈ ਅਗਲਾ ਨਹੀਂ ਮੰਨਦਾ ਜੀ ਤੇ ਚੱਲੋ 2 ਮਿੰਟ ਲਈ ਹੋ ਜਾਂਦਾ ਹੀ ਬਾਕੀ ਉਹ ਜੀ ਕੋਈ ਗਲਤ ਹੈ ਨਹੀਂ ਸੀ ਮਲਕੇ ਤੇ ਆਵ ਲਾ ਲੋ ਛੜ ਕਿੰਨੀ ਚੋੜੀ ਆਈ 20 22 ਫੁੱਟ ਛੜਕ ਚੋੜੀ ਆ ਤੇ ਉਧਰੋਂ ਸਾਡੀ ਲਾਈਨ ਆ ਜਿਹੜੀ ਇਹ ਵੀ 12 13 ਫੁੱਟ ਹੈਗੀ ਆ ਜੀ ਅਸੀਂ ਮਲਕੇ 7 8 ਫੁੱਟ ਤੇ ਬੈਠੇ ਹੀ ਅੱਗੇ ਗੱਡੀ ਲੱਗ ਜਾਂਦੀ ਸੀ ਕੋਈ ਐਡੀ ਸਮੱਸਿਆ ਵਾਲੀ ਗਲਤ ਹੈ ਨਹੀਂ ਸੀਗੀ ਜੀ ਸਸਾਸ਼ਾ ਤੋਂ ਵੀ ਮੰਨ ਕਰਦੇ ਅਸੀਂ ਤਾਂ ਇਹ ਕਹਿੰਨੇ ਜੀ ਜਦੋਂ ਸਾਨੂੰ ਮਿਲ ਕੇ 5-5 ਫੁੱਟ ਕਿਤੇ ਵੀ ਜਗ੍ਹਾ ਦਿੱਤੀ ਜਾਵੇ ਜੀ ਠੀਕ ਹੈ ਜੀ ਤੁਹਾਨੂੰ ਰੇੜੀਆਂ ਲੱਗਣ ਦੀ ਜਗ੍ਹਾ ਦਿੱਤੀ ਜਾਵੇ ਠੀਕ ਹੈ ਜੀ ਕਿ ਜਿਹੜਾ ਅਸੀਂ ਆਪਦੇ ਬੱਚਿਆਂ ਦਾ ਪਾਲਣ ਪੋਸਣ ਕਰ ਸਕੀਏ ਜੀ ਠੀਕ ਹੈ ਪੱਕੇ ਅੱਡੇ ਨਹੀਂ ਲੱਗਣੇ ਤਾਂ ਹੀ ਰੇੜੀ ਤਾਂ ਲੱਗੇ ਨਾ ਜੀ ਰੇੜੀਆਂ ਲਈ ਵਾਸਤੇ ਜਗ੍ਹਾ ਦੇ ਦੇਣ 5-5 ਫੁੱਟ ਦੇ ਦੇਣ 6-6 ਫੁੱਟ ਦੇ ਦੇਣ ਨਗਰ ਕੌਂਸਲ ਵੱਲੋਂ ਸਾਨੂੰ ਇੱਕ ਮਾਨੋ ਦੇਸ਼ੀ ਸਾਹਿਬ ਦੇ ਡੀਸੀ ਸਾਹਿਬ ਵੱਲੋਂ ਨਗਰ ਕੌਂਸਲ ਦੇ ਥਰੂ ਸਾਨੂੰ ਇੱਕ ਪੱਤਰ ਆਇਆ ਸੀਗਾ ਜਿਹਦੇ ਵਿੱਚ ਲੋਕਾਂ ਨੇ ਕਾਫੀ ਨਜਾਇਜ਼ ਕਬਜ਼ੇ ਕੀਤੇ ਹੋਇਆ ਸਰਕਾਰੀ ਜਗ੍ਹਾ ਤੇ ਸੜਕਾਂ ਤੇ ਘਟ ਪੱਥਰਾਂ ਦੇ ਉਹਦੇ ਸਬੰਧ ਵਿੱਚ ਜੇ ਨਗਰ ਕੌਂਸਲ ਨੇ ਮਹਿਮਤ ਲਈ ਸੀ ਵੀ ਸਾਨੂੰ ਪੁਲਿਸ ਦਾ ਸਹਿਯੋਗ ਦਿਓ ਟਰੈਪ ਨਹੀਂ ਸਾਨੂੰ ਪ੍ਰੋਬਲਮ ਆ ਸਕਦੀ ਹੈ ਤੇ ਜਾਂ ਲੋਕਾਂ ਦੀ ਅਸੀਂ ਮਦਦ ਦੇ ਤੌਰ ਤੇ ਇਹਨਾਂ ਦੇ ਨਾਲ ਆਏ ਹੋਏ ਆਂ ਅੱਜ ਨਗਰ ਕੌਂਸਲ ਦੇ ਨਗਰ ਕੌਂਸਲ ਵੱਲੋਂ ਇਹ ਸਾਰੇ ਸ਼ਹਿਰ ਦੇ ਸਟੈਪ ਬਾਈ ਸਟੈਪ ਜਿਹੜੇ ਕਬਜ਼ੇ ਆ ਛਡਵਾਏ ਜਾ ਰਿਹਾ ਹੈ ਇਹਨਾਂ ਨੂੰ ਜੀ ਇੱਕ ਹਫ਼ਤੇ ਤੋਂ ਵੀ ਜ਼ਿਆਦਾ ਵਾਰਨਿੰਗ ਦਿੱਤੀ ਆ ਪਹਿਲਾਂ ਅੱਜ ਵੀ ਨਗਰ ਕੌਂਸਲ ਵੱਲੋਂ ਨੇ ਸੋਭਾ ਵੀ ਅਨਾਊਂਸਮੈਂਟ ਕਰਾਈ ਉਹਨਾਂ ਨੇ ਵੀ ਤੁਸੀਂ ਭਾਈ ਤੁਹਾਨੂੰ ਹਫ਼ਤਾ ਹੋ ਗਿਆ ਨੋਟਿਸ ਵੀ ਦਿੱਤੇ ਹੋਇਆ ਮੇਰੀ ਪ੍ਰਧਾਨ ਜੀ ਨਾਲ ਵੀ ਗੱਲ ਹੋਈ ਉਹ ਕਹਿੰਦੇ ਅਸੀਂ ਨੋਟਿਸ ਵੀ ਦਿੱਤੇ ਹੋਇਆ ਪਰ ਕਿਸੇ ਵੀ ਉਹਨਾਂ ਦੇ ਇਹਨੇ ਉਪਾਅ ਕਰਨ ਦੇ ਬਾਵਜੂਦ ਵੀ ਇਹਨਾਂ ਨੇ ਕੋਈ ਉੱਚ ਜ਼ਿਆਦਾ ਧਿਆਨ ਨਹੀਂ ਦਿੱਤਾ ਅੱਜ ਫਿਰ ਨਗਰ ਕੌਂਸਲ ਵੱਲੋਂ ਸਖਤ ਐਕਸ਼ਨ ਲਿਆ ਗਿਆ ਅਸੀਂ ਇੱਕ ਪ੍ਰੈਕਸ਼ਨ ਦੇ ਤੌਰ ਤੇ ਨਗਰ ਕੌਂਸਲ ਦੇ ਕਰਮਚਾਰੀਆਂ ਦੇ ਨਾਲ ਆ ਜੀ ਕਿਹੜੀ ਕਿਹੜੀ ਜਗ੍ਹਾ ਦੀ ਕਿ ਜੀ ਸਤੋ ਪਹਿਲਾਂ ਬਾਬਾ ਫਰੀਦ ਜਿਹਦੇ ੱਡੇ ਤੋਂ ਸ਼ੁਰੂ ਕੀਤੀ ਉਹ ਗਲੀ ਸਾਰੀ ਬੜੀ ਕਬਜ਼ੇ ਕੀਤੇ ਹੋਏ ਸੀਗੇ ਜੀ ਕਿਲੇ ਦੇ ਸਾਹਮਣੇ ਮੈਨ ਮਜ਼ਾਰ ਖੰਡੀ ਸੜਕ ਇੱਕ ਸਬਜ਼ੀ ਮੰਡੀ ਹੈਗੀ ਆ ਜੀ ਛੋਟੀ ਜੀ ਮਲਖਾ ਚੌਂਕ ਉਹ ਹੈ ਮਲਖਾ ਚੌਂਕ ਘੰਟਾ ਘਾਰੇ ਦੁਕਾਨਦਾਰਾਂ ਦਾ ਸਮਾਨ ਜੋ ਬਾਹਰ ਰੱਖਿਆ ਹੋਇਆ ਸੀ ਦੁਕਾਨਾਂ ਅੰਦਰੋਂ ਖਾਲੀ ਸੀ ਉਹਨਾਂ ਨੂੰ ਕਾਫੀ ਵਾਰੀ ਬੇਨਤੀ ਕੀਤੀ ਔਰ ਉਹਨਾਂ ਨੇ ਕਾਫੀ ਲੋਕ ਸਮਝਦਾਰ ਦੁਕਾਨਦਾਰ ਉਹਨਾਂ ਨੇ ਬੜਾ ਸਹਿਯੋਗ ਦਿੱਤਾ ਜਿਹੜੇ ਕੋਈ 2-4 ਸੀਗੇ ਉਹਨਾਂ ਦਾ ਨਗਰ ਕੌਂਸਲ ਵੱਲੋਂ ਸਮਾਨ ਮਲੋ ਜਬਤ ਵੀ ਕੀਤਾ ਗਿਆ।